ਉਹਦਾ ਕੰਮ ਦੇ ਜੇ 8 ਸਾਲ, ਉਹਦਾ ਦੇ ਜੇ 7 ਸਾਲ, ਜੋ ਆਵੇ ਸੋ ਰਾਜੀ ਜਾਵੇ। ਸੋ ਇੱਕੋ ਹੀ ਹੱਟੀ, ਉਹੀ ਰੰਨ ਕਪੱਤੀ, ਮੁੜ ਮੁੜ ਦੇ ਅਸੀਂ ਉਸੇ ਹੱਟੀ ਤੇ। ਉਹ ਜਦੋਂ 7 ਸਾਲ ਵੀ ਰੱਖੂਗਾ, ਉਹਦੀ ਅਗਲੀ ਪੀੜ੍ਹੀ ਦੁਬਾਰਾ ਉਹ ਤੋਂ ਆਸ ਹੋਵੇ, ਸਭ ਤੋਂ ਭੈੜੀ ਗੱਲ ਆ। ਟੀਕਾ ਲਵਾਉਂਦੇ ਆ, ਡਾਕਟਰ ਨੂੰ ਕਹੋ ਇਹ ਫਲਾਂ ਟੀਕੇ ਦੀ ਧੀ ਆ, ਉਹ ਟੀਕਾ ਨਹੀਂ ਲੱਗਣਾ ਚਾਹੀਦਾ। ਰਿਸ਼ਤੇਦਾਰੀ ਜਿੰਨੀ ਨੇੜੇ ਦੀ, ਨੁਕਸਾਨ ਜ਼ਿਆਦਾ। ਪਤਾ 7-8 ਸਾਲ ਬਾਅਦ ਲੱਗੂ। ਤੁਸੀਂ ਵੀ ਵਿਆਹਾਂ ਮੌਕੇ ਗੋਤ ਵੇਂਹਦੇ ਸੀਗੇ, ਹੁਣ ਤੇ ਚਲੋ ਘੋਰ ਕਲਯੁੱਗ, ਪਤਾ ਨਹੀਂ ਕਿਹੜੀ ਕੰਧ ਕਿੱਧਰ ਨੂੰ ਉੱਲਰ ਗਈ। ਸੋ ਉਹ ਇੱਕ ਬਜ਼ੁਰਗਾਂ ਨੇ ਜਿਹੜਾ ਗੋਤ ਦੇਖਣ ਵਾਲਾ ਵੀ ਜੇ ਗੋਤ ਨਹੀਂ ਰਲਦੇ ਤੇ ਰਿਸ਼ਤੇਦਾਰੀ ਨਹੀਂ ਹੋਊਗੀ। ਇੱਕ ਉਦਣ ਦੀ ਤਰੀਕ ਨੋਟ ਕਰਿਆ ਕਰੋ। ਇਹ ਪਿੰਡਾਂ 'ਚ ਬਹੁਤ ਪੰਗਾ ਪੈ ਗਿਆ, ਕਿਉਂਕਿ ਲੇਬਰ ਨੂੰ ਸਾਰਾ ਪਤਾ, ਸਰਦਾਰਾਂ ਨੂੰ ਕੋਈ ਨਹੀਂ ਪਤਾ। ਸੋ ਜੇ ਅੱਜ ਦੀ ਤਰੀਕ ਪਤਾ ਵਾ, ਉਹ ਤੋਂ ਦੇਖੋ ਕਿੰਨਾ ਕੁਛ ਲੱਭ ਸਕਦੇ ਹੋ। ਅਗਲਾ ਬਾਹੀਆ ਕਿੱਦਣ ਆਣਾ, ਗੱਭਣ ਹੈਗੀ ਕਿ ਨਹੀਂ ਹੈਗੀ, 2.5 ਮਹੀਨੇ ਚੈੱਕ ਕਰਾ ਲਓ। 9 ਮਹੀਨੇ 9 ਦਿਨ, 10 ਮਹੀਨੇ ਦਾ ਜਾਗਦਿਆਂ ਦੀਆਂ ਕੱਟੀਆਂ, ਸੁੱਤਿਆਂ ਦੇ ਕੱਟੇ ਲੱਭ ਪੈਣਗੇ ਸ਼ਾਇਦ। ਹੋਣਾ ਕੁਛ ਨਹੀਂ, ਭਾਵੇਂ ਸਾਰਾ ਪਿੰਡ ਮੰਜੇ ਡਾਹ ਕੇ ਬਹਿ ਜਾਓ। 2 ਮਹੀਨੇ ਪਹਿਲਾਂ ਦੁੱਧੋਂ ਛੱਡਣ ਦਾ ਪਤਾ ਲੱਗ ਜੂ, ਸਾਰਾ ਚਿੱਠਾ ਸਾਹਮਣੇ ਆ ਜਾਊਗਾ। ਇੱਕ ਪਿੰਡਾਂ 'ਚ ਹੋਰ ਬੜਾ ਵਹਿਮ ਆ, ਇੱਧਰ ਮੈਂ ਫਾਜ਼ਿਲਕਾ ਗਿਆ ਪਿਛਲੀ ਲੋਹੜੀ ਤੇ, ਸਾਡੀ ਮਾਘ 'ਚ ਮੱਝ ਸੂਣੀ ਆ ਜੀ। ਮੈਂ ਵਧਾਈਆਂ ਲੈ ਲਾ, ਲੋਕਾਂ ਦੀ ਤੇ ਬੋਲਣ ਨਹੀਂ ਡਈ, ਤੇਰੀ ਤਾਂ ਸੂਣ ਡਈ ਹੈ। ਨਹੀਂ ਜੀ, ਇਹ ਬਹੁਤ ਮਾੜੀ ਹੁੰਦੀ ਆ, ਕੋਈ ਹੱਲ ਦੱਸੋ। ਮੈਂ ਕੰਨ 'ਚ ਫੂਕ ਮਾਰ, ਸ਼ਾਇਦ ਮਾਘ ਵਾਲੀ ਫੱਗਣ 'ਚ ਹੀ ਸੂ ਪਏ। ਵੀ ਯਾਰ ਮੈਂ ਕੀ ਕਰਾਂ, ਉਹਦੇ 'ਚ ਤੇ ਗਰਭ ਕਾਲ ਹਰ ਚੀਜ਼ ਦਾ ਨਿਸ਼ਚਿਤ ਆ, ਭਾਦੋਂ 'ਚ ਗਾਂ ਆਉਂਦੀ, ਉਹ ਤਾਂ ਮੈਨੂੰ ਪਤਾ ਸੀਗਾ। ਸੋ ਇਸ ਕਰਕੇ ਉਹ ਵਹਿਮ ਚੋਂ ਜਿਹੜਾ, ਹਾਲਾਂਕਿ ਵਹਿਮ ਆ, ਸੋ ਜਿਹੜਾ ਕਿਉਂਕਿ ਆਹ ਜਿਹੜਾ ਸਮਾਂ ਵਾ, ਚਲੋ ਸੂ ਪਈ, ਸੂਣ ਤੋਂ ਪਹਿਲਾਂ ਕੋਈ ਸੇਵਾ ਨਹੀਂ ਕਰਦਾ, ਮੱਝ ਜੂਠ ਤੇ ਲੱਗ ਜਾਂਦੀ ਹੈ, ਗਾਂ ਨੂੰ ਚੋਈ ਜਾਣਗੇ, ਬੜੀ ਟੌਰ ਮਾਰਨਗੇ, ਰਾਤੀਂ ਚੋਈ ਸਵੇਰੇ ਸੂ ਪਈ, ਫਿਰ ਦੂਜੇ ਕੁ ਸੂਏ ਗਾਲਾਂ ਕੱਢਦੇ ਆ ਵੀ ਇਹ ਤੰਗ ਕਰਦੀ ਆ। ਭਾਈ ਜੇ ਤੁਸੀਂ ਮੱਝ ਨੂੰ ਪਾਉਣਾ ਕੁਛ ਨਹੀਂ ਗੱਭਣ ਨੂੰ ਤੇ ਗਾਂ ਨੂੰ ਛੱਡਣਾ ਨਹੀਂ, ਸੂਏ ਦੋ ਹੀ ਦੇਣੇ ਆ। ਸੋ ਕਿਉਂਕਿ ਆਸ ਹੋਏ ਲਵੇਰੇ ਤੋਂ ਆਸਾਂ ਬਹੁਤ ਨੇ, ਉਹ ਵਧੀਆ ਦੁੱਧ ਦੇ, ਤੰਦਰੁਸਤ ਬੱਚਾ ਦੇ, ਔਖੀ ਨਾ ਹੋਏ, ਜੇਰ ਪੈ ਜਾਏ, 50 ਸਾਨੂੰ ਆਸਾਂ ਨੇ, ਕੰਮ ਅਸੀਂ ਸਾਰੇ ਪੁੱਠੇ ਕਰਦੇ ਆ। ਸੋ ਕਿਰਪਾ ਇੱਕ ਇਹ ਆ, ਇੱਕ ਬਣਾਸ ਵਰਗੇ ਪਿੰਡ, ਸਾਨੂੰ ਕੀ ਲੱਭੂ, ਕੱਟੇ ਨੂੰ ਹੀ ਲੱਭੂ, ਵੀ ਭਾਈ ਤੈਨੂੰ ਵੀ ਲੱਭੂ ਜੇ ਉਹਦੀ ਸੇਵਾ ਤੇ ਕਰਕੇ ਵੇਖ, ਬੱਚਾ ਭਾਰਾ ਹੋ ਜੂ, ਔਖੀ ਹੋਊਗੀ, ਉਹ ਤੇਰਾ ਕੰਮ ਆ। ਸੋ ਕਿਰਪਾ ਕਰਕੇ ਇਹਦੀ ਦੱਬ ਕੇ ਸੇਵਾ ਕਰੋ, 2 ਮਹੀਨੇ ਦੁੱਧੋਂ ਛੱਡ ਦਿਓ, ਤਰੀਕ ਤੇ ਚਲੋ ਖਿੱਚ ਧੂਹ ਨਾ ਕਰੋ, ਚੰਗੀ ਗੱਲ ਆ। ਸੂਣ ਤੋਂ ਬਾਅਦ ਬੌਹਲੀ ਪਿਆ ਦਿਓ। ਹੁਣ ਇਹਦੇ 'ਚ ਕਿੱਡਾ ਕੁ ਵਹਿਮ ਆ, ਬੌਹਲੀ 'ਚ ਫੂਕ ਨਾ ਮਾਰੋ, ਕੱਟਾ ਰੱਸਾ ਖਾਣ ਲੱਗ ਜਾਂਦਾ। ਕਿਹੜੀ ਵਾਇਰਲੈਸ ਵੱਜਦੀ ਆ ਵੀ ਘਰੇ ਤਾਂ ਫੂਕ ਵੱਜੀ ਆ, ਰੱਸੇ ਦਾ ਉਦਘਾਟਨ ਕਰਦੇ।
ایہہ پاؤ، مطلب گڈے نال کٹا بنھیا۔ سو اس کر کے ایداں دے پنگے نہ لو۔ 2 گھنٹے چ بوہلی پیاؤنی پیا دیو، چنگھانی چنگھا دیو۔ کوئی کہندا ایہہ جنا چر چونی نہیں چاہیدی، جنا چر جیر نہ پوے۔ یار جیر، میں تہانوں دعوے نال کہندا، جنی جلدی چو لوگے اونی ਜਲਦੀ ਜੇਰ ਪੈ جوگی۔ ਮੈਂ ਦਾਅਵਾ ਕਰਕੇ ਚੱਲਿਆ۔ ਕਈ ਵਾਰੀ ਤੇ ਆਪ ਹੀ ਫਸ ਜਾਂਦੇ ਆ۔ اک ਲੁਧਿਆਣੇ ਪੱਖੋਵਾਲ ਕੋਲ ਕੋਈ ਕੈਂਪ ਲੱਗ ਗਿਆ, ਮੈਂ ਆਹੀ ਕਹਿ ਤਾ, ਸੁਣੇ ਢਿੱਲੋਂ ਸਾਹਿਬ ਕਹਿੰਦੇ ਡੋਲ੍ਹਦੇ ਆ ਫਲਾਨਾ। ਮੈਂ ਡੋਲ੍ਹਿਆ ਨਾ ਕਰੋ, ਇਹ ਕੋਈ ਜ਼ਹਿਰ ਨਹੀਂ ਹੈਗੀ। ਇੱਕ ਉੱਠਿਆ ਬਣਾ ਸਵਾਰ ਕੇ ਕਹਿੰਦਾ, ਸਾਡੇ ਪਿੰਡ 'ਚ ਈ 70 ਸਾਲ ਦਾ ਬਜ਼ੁਰਗ ਆ, 50 ਕਿਲੋ ਭਾਰ ਹੋਣਾ, ਉਹ ਜਦ ਡੋਲ੍ਹਣ ਜਾਂਦੇ ਆ, ਉਹਦੀ ਬਾਲਟੀ ਖੋਹ ਕੇ 3-4 ਲੀਟਰ ਪੀ ਜਾਂਦਾ। ਮੈਂ ਕਿਹਾ ਜੇ ਇਹਨੂੰ ਪਚਦੀ ਪੀ ਲਓ, ਇਹ ਤੇ ਕੋਈ ਦੁਨੀਆ ਦੀ ਮਾਂ ਆਪਣੇ ਬੱਚੇ ਲਈ ਜ਼ਹਿਰ ਨਹੀਂ ਪੈਦਾ ਕਰਦੀ। ਮੈਂ ਤਾਂ ਕਹਿੰਦਾ ਡੰਗਰ ਨੂੰ ਪਿਆ ਦਿਓ। ਕਹਿੰਦਾ ਜੀ ਡੰਗਰ ਤੇ ਪਿੱਛਾ ਮਾਰ ਜਾਂਦਾ। ਮੈਂ ਉਹ ਬਾਬੇ ਦਾ ਕੀ ਬਣਿਆ ਸੀਗਾ, ਆਪ ਹੀ ਫਸ ਗਿਆ। ਸੋ ਨੇਰ ਸਾਈਂ ਦਾ ਯਾਰ, ਇਹ ਕੋਈ ਗੱਲਾਂ ਨੇ? ਸੋ ਚਲੋ, ਮੇਰਾ ਖਿਆਲ ਟਾਈਮ ਬਹੁਤ ਹੋ ਗਿਆ। ਹਾਂਜੀ ਯਾਰ, ਸਟੇਜ ਸੈਕਟਰੀ ਦੀ ਡਿਊਟੀ ਹੁੰਦੀ ਪਿੱਛੋਂ ਝੱਗਾ ਖਿੱਚਣਾ, ਕਹਿੰਦਾ ਟਾਈਮ ਤੇ ਬਹੁਤ ਹੋ ਗਿਆ। ਸੋ ਚਲੋ, ਮੈਂ ਤੇ ਅਗਲੇ ਨੂੰ ਕੰਮ ਭੁਲਾ ਦਿੰਦਾ। ਅਗਲਾ ਮੁਰਗੀ ਖਾਨਾ ਖੋਲ੍ਹਣ ਆਉਂਦਾ ਮੇਰੀ ਦੁਕਾਨ 'ਚ ਤੇ ਬੱਟੇ ਡੇਅਰੀ ਵਾਲੇ, ਮੈਂ ਡੇਅਰੀ ਖੁਲ੍ਹਾ ਕੇ ਤੋਰ ਦਿੰਦਾ ਉਹਨੂੰ। ਪਰ ਚਲੋ, اک ਤੇ ਸਾਡੀ ਖੁਸ਼ਕਿਸਮਤੀ ਹੈ, ਵੈਟਰਨਰੀ ਦੇ ਸਾਡੇ MD ਸਾਹਿਬ ਨੇ, ਚੇਅਰਮੈਨ ਸਾਹਿਬ ਨੇ ਵਾਹਵਾ ਕੁਛ ਦੱਸਿਆ। ਪਰ ਮਸਲਾ ਜਿਹੜਾ ਹੈਗਾ, ਇਹ ਦੋ ਗੱਲਾਂ ਜ਼ਰੂਰ ਕਰੋ। ਇੱਕ ਤਾਂ ਯਾਰ, ਜਦੋਂ ਨਾ ਆਹ ਸ਼ੋਅ ਲੱਗਦੇ ਆ, ਇਹਨਾਂ 'ਚ ਜਿਹੜੇ ਲਾਲ ਫੁੱਲ ਵਾਲੇ ਝੋਟੇ, ਮਾਲੀ ਜੋ ਵੀ ਅਸੀਂ ਕਹਿੰਦੇ ਆ, ਇਹ ਲੋਕੀ ਟੀਕੇ ਵੇਚਦੇ ਭਾਈ, ਇਹ ਸ਼ਕਲ ਸੂਰਤ ਵੇਖ ਕੇ ਉਹਨਾਂ ਨੂੰ ਫੁੱਲ ਲੱਗਾ ਵਾ। ਕਿਰਪਾ ਕਰਕੇ ਸਾਨ੍ਹ ਮਾਲੀ ਲੱਭਣ ਲਈ ਅਸੀਂ ਧੀਆਂ ਦਾ ਰਿਕਾਰਡ ਵੇਹਨੇ ਆਂ। ਸੋ ਇਹ ਨਾ ਕਰਿਓ ਵੀ ਫਲਾਨੇ ਦੀ, ਉਹ ਇੱਕ ਤਾਂ ਪਿੱਛੇ ਜਿਹੇ ਵੀਡੀਓ ਨਹੀਂ ਤੁਰੀ ਫਿਰਦੀ, 6 ਦਿਨ ਫਲਾਨੇ ਬ੍ਰਾਂਡ ਦੀ ਵਿਸਕੀ, ਫਲਾਨੇ ਦੀ, ਮੰਗਲਵਾਰ ਉਹਦਾ ਵਰਤ ਆ। ਯਾਰ, ਏਦਾਂ ਦਾ ਬੰਦਾ ਮੈਨੂੰ ਡੱਕਿਆ, ਮੈਂ ਤਾਂ ਉਹਨੂੰ ਢਾਹ ਲੂੰ। ਸੋ ਏਦਾਂ ਦੇ ਨਾ ਪੰਗੇ ਲਓ, ਇਹ ਤਾਂ ਬੜਾ ਔਖਾ ਕੰਮ ਆ। ਨੰਬਰ 2, ਇੱਕ ਸਾਈਲੇਜ ਦਾ ਸਵੇਰੇ ਸੈਸ਼ਨ ਆਏ, ਮੇਰੇ ਵੀ ਕੁਤਕਤਾਰੀਆਂ ਤਾਂ ਨਿਕਲਦੀਆਂ ਸੀ ਉਦੋਂ। ਫੀਲਡ 'ਚ ਜਾਓ, ਚਿੱਟੇ ਜਿਹੇ ਉਹ ਪੋਲੀਥੀਨ ਲਿਪਟਿਆ ਹੋਵੇ, ਸਰਕਾਰੀ ਅਦਾਰੇ ਕੰਮ ਕਰ ਸਕਦੇ ਆ, ਉਹਦੇ ਤੇ ਕੱਖ ਨਹੀਂ ਲਿਖਿਆ ਵੀ ਕੀ ਅੰਦਰ ਪਾਇਆ ਵਾ, ਕਦੋਂ ਬਣਿਆ ਵਾ, ਕਿੰਨੀ ਇਹਦੀ ਐਕਸਪਾਇਰੀ ਆ। ਮੈਂ ਤੇ ਇੱਕ ਡੱਬਵਾਲੀ ਦੇ ਕੋਲ ਦੇਖਿਆ ਸੀ, ਉਹ ਇੰਨਾ ਗਲਿਆ, ਮਤਲਬ ਫੀਮ ਵੀ ਉਹਨੋਂ ਚਿੱਟੀ ਹੋਏਗੀ। ਮੈਂ ਇਹ ਡੰਗਰ ਖਾ ਕੇ ਬਣੂਗਾ ਕੀ? ਇਹ ਜ਼ਰੂਰ ਕੋਈ ਜਿਹਦੇ ਵੀ ਅਦਾਰੇ ਦਾ ਕੰਮ ਆ, ਉਹਨੂੰ ਜ਼ਰੂਰ ਕਰ ਲੈਣਾ ਚਾਹੀਦਾ। ਨੰਬਰ 2, ਚਲੋ ਜਿਸ ਕਾ ਦੀਆ ਖਾਵਣਾ ਤਿਸ ਕਹੀਏ ਸਾਵਾ। ਵੇਰਕਾ ਦੇ ਸਵੇਰ ਦੇ ਆਪਾਂ ਪਨੀਰ ਦੇ ਪਕੌੜੇ ਵਾਹਵਾ ਖਾਧੇ ਆ। ਯਾਰ, ਇਹਨਾਂ ਨੇ ਇੰਨੇ ਐਕਸਪਰਟ ਰੱਖੇ ਆ, ਇਹਨਾਂ ਦੀ ਸਲਾਹ ਲੈ ਲਿਆ ਕਰੋ। ਅਸੀਂ ਇੱਕ ਦੂਜੇ ਤੋਂ ਸਲਾਹ ਲੈਂਦੇ ਆ। ਮੰਨ ਲਓ ਇਹਨਾਂ ਨੂੰ ਨਹੀਂ ਪੁੱਛਣਾ, ਤੁਸੀਂ ਯੂਨੀਵਰਸਿਟੀ ਨਾਲ ਸੰਪਰਕ ਕਰ ਲਓ, ਮੋਬਾਈਲ ਫੋਨ 'ਚ ਸਾਰਾ ਕੁਝ ਲਿਖਿਆ, ਨੰਬਰ ਤੁਹਾਡੇ ਮਹਿਕਮੇ ਦੇ ਨੰਬਰ ਹੋਣਗੇ। ਪਰ ਹਾਸੋ ਹੀ ਨਹੀਂ, ਉਦੋਂ ਜਦ ਮੈਂ ਗਡਵਾਸੂ ਡਾਇਰੈਕਟਰ ਐਕਸਟੈਂਸ਼ਨ ਦਾ ਹੈੱਡ ਸੀਗਾ, ਉਹਦੇ ਥੱਲੇ ਕਲੀਨਿਕ ਸੀਗੀ ਸਾਡੇ। ਉਹ ਲੋਕਾਂ ਨੇ ਫੋਨ ਫੂਨ ਕਰਕੇ ਆਣਾ, ਸਾਡੀ ਮੱਝ ਗਾਂ ਆਈ ਹੈ ਜੀ ਇੱਥੇ, ਉਹਦਾ ਧਿਆਨ ਰੱਖਿਆ ਜਾਣਾ। ਸਾਨੂੰ ਪਤਾ ਸੀ ਵੀ ਸਾਹ ਸਾਤੇ ਤੇ ਹੈ ਨਹੀਂ, ਆਇਆ ਡੰਗਰ ਆ, ਜਾਣਾ ਸੰਗਲ ਹੀ ਆ ਇੱਥੋਂ। ਫੇਰ ਉਹਨੂੰ ਚਾਹ ਚੂਹ ਪਿਆ ਕੇ ਮੈਂ ਧਰਵਾਸਾ ਦਿੰਦਾ ਸੀਗਾ ਵੀ ਯਾਰ ਬੰਦੇ ਵੀ ਜਾਂਦੇ ਹੀ ਆ ਫਲਾਨਾ। ਮੇਰਾ ਜਲੰਧਰ ਜ਼ਿਲ੍ਹਾ ਵਾ, ਉਹ ਸਾਰੇ NRI ਆ। ਉਹ ਜਦੋਂ ਆਉਂਦਾ ਨਾ ਬਾਪੂ ਬਿਮਾਰ ਹੋ ਗਿਆ, ਉਹ ਪਹਿਲਾਂ ਸਾਡੇ ਫਗਵਾੜੇ ਵਿਰਕ ਦਾ ਹਸਪਤਾਲ ਬੜਾ ਮਸ਼ਹੂਰ ਸੀਗਾ। ਉਹ ਵਿਰਕ, ਉਹਨਾਂ ਹਸਪਤਾਲਾਂ ਨੇ ਜਦ ਨਿਚੋੜ ਲੈਣਾ, ਜਦ ਬਾਬਾ ਅਖੀਰਲੇ ਸਾਹ ਤੇ, ਇਹਨੂੰ ਮਿਸ ਬਰਾਊਨ ਲੈ ਜਾਓ DMC, ਉਹ ਲਾਡੋਵਾਲ ਦਾ ਟੋਲ ਨਹੀਂ ਟੱਪਦਾ। ਸੋ ਉਹ ਜਦੋਂ ਉਹੀ ਹਾਲ ਸਾਡੇ ਡੰਗਰਾਂ ਦਾ, ਉਹਨੂੰ ਚਾਹ ਚੂਹ ਪਿਆ ਕੇ ਫਿਰ ਪੁੱਛੀਦਾ ਸੀ, ਯਾਰ ਪਹਿਲਾਂ ਇਲਾਜ ਕਿੱਥੋਂ ਕਰਾਇਆ ਸੀਗਾ? ਸਰ, ਪਹਿਲਾਂ ਤਾਂ ਸਿਆਣੇ ਤੋਂ ਇਲਾਜ ਕਰਾਇਆ, ਮੈਂ ਹੁਣ ਕਮਲਿਆਂ ਕੋਲ ਕੀ ਲੈਣ ਆ ਗਿਆ ਇੱਥੇ? ਤੇ ਤਾਂ ਕਮਲੇ ਬੈਠੇ ਆ। ਚਲੋ ਹੁਣ ਰੋਟੀ ਟੁੱਕ ਜੋਗੇ ਮੈਂ ਅਖੀਰ ਚ ਇੱਕ, ਚਲੋ ਮੇਰੇ ਵੀ ਇੱਕ ਮਨ ਚ ਆਈ, ਕਹਿ ਹੀ ਲੈਣੀ ਚਾਹੀਦੀ, ਮੈਨੂੰ ਚੇਤਾ ਆ ਗਿਆ, ਪੁਰਾਣੀਆਂ ਗੱਲਾਂ ਬੜੀਆਂ ਯਾਦ ਆ ਜਾਂਦੀਆਂ। ਉਹ ਕਹਿੰਦੇ ਕਿਸੇ ਦੀ ਗਾਂ ਬਿਮਾਰ ਹੋ ਗਈ ਤੇ ਉਹ ਗੁਆਂਢੀ ਕੋਲ ਚਲਾ ਗਿਆ, ਇਦਾਂ ਦੇ ਠੰਡ ਦੇ ਦਿਨ, ਉਹ ਲਛਮਣਾ ਬਾਹਰ ਨਿਕਲ, ਲਛਮਣਾ ਬਾਹਰ ਨਿਕਲ। ਉਹ ਵਿਚਾਰਾ ਗਧੋਲੀ ਛੱਡ ਕੇ ਮਸੀਂ ਨਿਕਲਿਆ। ਹਾਂ, ਅੱਖਾਂ ਮਲਦਾ, ਕਹਿੰਦਾ ਕੀ ਹੋਇਆ? ਕਹਿੰਦਾ ਪਰ ਜਦ ਤੁਹਾਡੀ ਗਾਂ, ਉਹ ਬੱਕਰੀ ਬਿਮਾਰ ਹੋਈ, ਤੁਸੀਂ ਕੀ ਦਿੱਤਾ ਏ? ਕਹਿੰਦਾ ਮੈਂ ਤੇ ਦੋ ਛਟਾਂਕਾਂ ਨੀਲਾ ਥੋਥਾ ਦਿੱਤਾ ਸੀਗਾ। ਸੁਣ ਕੇ ਡੰਡੀ ਪਿਆ, ਉਹ ਫੇਰ ਗਧੋਲੀ 'ਚ ਵੜ ਗਿਆ। ਘੰਟਾ ਇੱਕ ਨਹੀਂ ਟੱਪਿਆ, ਮੋਢੇ ਤੇ ਡਾਂਗ, ਗਾਲਾਂ ਧੀ ਦੀ ਭੈਣ ਦੀ ਕਰਦਾ, ਲਛਮਣਾ ਬਾਹਰ ਨਿਕਲ। ਫੇਰ ਗਿਆ ਉਹ, ਕਹਿੰਦਾ ਕੀ ਹੋਇਆ? ਕਹਿੰਦਾ ਯਾਰ ਤੂੰ ਤਾਂ ਕਹਿੰਦਾ ਸੀ ਨੀਲਾ ਥੋਥਾ ਦੇਣਾ ਸੀ ਤੇ ਮੇਰੀ ਤੇ ਗਾਂ ਨੂੰ ਮੈਂ ਪਾਈਆ ਖਵਾ ਤਾ, ਮਰ ਗਈ। ਕਹਿੰਦਾ ਮੇਰੀ ਬੱਕਰੀ ਕਿਹੜਾ ਬਚੀ ਸੀਗੀ। So this will be the ਫੇਰ। Thank you very much. All is well.
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਹੁਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ ਜਾਂ ਪਸ਼ੂ ਦਾ ਬੱਚਾ ਮਰ ਜੇ, ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, SNF ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ LDM। LDM 1 litre, 3 litre ਦੀ ਪੈਕਿੰਗ ਹੈ। 100 ml ਸਵੇਰੇ, 100 ml ਸ਼ਾਮ, ਲਗਾਤਾਰ ਆਪਾਂ 10 ਤੋਂ 15 ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ, ਤਕਰੀਬਨ ਉੱਥੋਂ LDM ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। LDM।